ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦੇ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣ ਠੀਕ ਹੋ? ਵਧੀਆ। ਉਮੀਦ ਕਰਦੇ ਤੁਸੀਂ ਸਾਰੇ ਜਣ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਆਪਾਂ ਵੀ ਬਹੁਤ ਵਧੀਆ। ਤੇ ਹੁਣ ਤਾਂ ਜੀ ਠੰਡ ਉਤਰ ਆਈ, ਬਹੁਤ ਠੰਡ ਲੱਗ ਰਹੀ। ਮੈਂ ਬੈਠੀ ਤੀ, ਮੈਂ ਖਾ ਰਹੀ ਤੀ ਮੂੰਗਫਲੀ। ਇੱਕ ਮੈਂ ਨਾ 20 ਰੁਪਏ ਦੀ ਲੈ ਕੇ ਆਈ ਤੀ। ਦੇਖਿਓ, ਅੰਕਲ ਤੋਂ ਲੈ ਕੇ ਆਨੀ ਹੁੰਦੀ ਹਾਂ। ਇੱਕ ਅੰਕਲ ਹੈ ਇੱਥੇ ਨਾ, ਸਾਡੇ ਤਿੰਨ ਚਾਰ ਜਗ੍ਹਾ ਤੇ ਬੈਠੇ ਨੇ ਰੇਹੜੀਆਂ ਜਿਹੀਆਂ ਲਗਾ ਕੇ। ਤੇ ਜਿਹੜੇ ਅੰਕਲ ਤੋਂ ਮੈਂ ਲਈ ਨਾ, ਉਹ ਅੰਕਲ ਦੀ ਨਾ ਪਹਿਲਾਂ ਤਾਂ ਬਹੁਤ ਕੰਮ ਚੱਲਦਾ ਹੁੰਦਾ ਤਾ, ਕਿਉਂਕਿ ਹੁਣ ਉਹ ਪਹਿਲਾਂ ਉਹ ਦੋ ਜਾਣੇ ਹੁੰਦੇ ਸੀ। ਚਲੋ ਇੱਕ ਉਹ ਤੋਂ ਪਰਾਂ ਵਾਲੇ ਤੋਂ ਲੈ ਲੈਂਦੇ ਸੀ, ਇੱਕ ਅੰਕਲ ਤੋਂ ਲੈ ਲੈਂਦੇ। ਤੇ ਹੁਣ ਮੈਂ ਰੋਜ਼ ਲੰਘਦੀ ਹਾਂ ਨਾ ਦੁੱਧ ਲੈਣ ਵਾਸਤੇ, ਅੰਕਲ ਤਾਂ ਵਿਹਲੇ ਖੜ੍ਹੇ ਹੁੰਦੇ ਆ ਵਿਚਾਰੇ, ਹੈ ਨਾ, ਹੋਰ ਸਾਰਿਆਂ ਦੀ ਦੁਕਾਨਾਂ ਇੰਨੀਆਂ ਚੱਲ ਰਹੀਆਂ ਹੁੰਦੀਆਂ। ਫਿਰ ਮੈਂ ਕਿਹਾ ਜਿਹੜਾ ਬੰਦਾ ਵਿਹਲਾ ਖੜ੍ਹਾ ਹੈ ਨਾ, ਮੂੰਗਫਲੀ ਤਾਂ ਉਹਦੇ ਕੋਲ ਵੀ ਆ, ਵੈਸੇ ਵੀ ਟੇਸਟੀ ਹੈ। ਹੁਣ ਇੱਕੋ ਤਾਂ ਬੀਜ ਆ ਰਿਹਾ ਸਾਰੇ ਕਿਤੇ, ਇਹਨੇ ਕਿਹੜਾ ਕੋਈ ਅਲੱਗ ਤੋਂ ਚੀਜ਼ ਰੱਖੀ ਹੈ ਵੀ ਜਿਹੜੀ ਇਹ ਤੋਂ ਨਹੀਂ ਕੋਈ ਲੈ ਰਿਹਾ ਹੈਗਾ, ਵੀ ਇਹਦੀ ਖਰਾਬ ਆ ਜਾਂ ਕੁਛ। ਬਸ ਉਹ ਥੋੜ੍ਹੀ ਕਿਸਮਤ ਦੀ ਗੱਲ ਹੋ ਜਾਂਦੀ ਹੈ, ਹੈ ਨਾ। ਉਹਦੇ ਕੋਲ ਕੋਈ ਵੀ ਗਾਹਕ ਨਹੀਂ, ਔਰ ਇੰਨਾ ਸਿਆਣਾ ਵਿਚਾਰਾ, ਮੈਨੂੰ ਉਹਦੀ ਸ਼ਕਲ ਤੋਂ ਹੀ ਇੰਨਾ ਰਹਿਮ ਜਿਹਾ ਆਇਆ ਅੰਕਲ ਦੀ, ਮੂੰਗਫਲੀ ਵਾਲੇ ਅੰਕਲ 'ਤੇ ਦੇਖ ਕੇ। ਮੈਂ ਕਿਹਾ, ਹਾਏ, ਕਿੰਨਾ ਬਜ਼ੁਰਗ ਹੈ। ਮੈਂ ਨਾ 20 ਰੁਪਏ ਦੀ ਲੈ ਕੇ ਆਈ, ਮੈਂ ਕਿਹਾ ਚੱਲ 20 ਰੁਪਏ ਦੀ ਬਹੁਤ ਹੈ ਇੰਨੇ, ਜੇ ਫਿਰ ਖਾਣੀ ਹੋਗੀ ਫਿਰ ਬੱਚਿਆਂ ਨੇ ਜੇ ਲਿਆਣੀ ਹੋਈ ਤਾਂ ਲੈ ਆਉਣਗੇ। ਮੇਰੇ ਕੋਲ ਖੁੱਲ੍ਹੇ 20 ਸੀ, ਮੈਂ 20 ਦੀ ਓ ਲੈ ਲਈ। ਤੇ ਮੈਂ ਅੰਕਲ ਨੂੰ ਕਿਹਾ, ਮੈਂ ਕਿਹਾ, ਅੰਕਲ ਜੀ, ਮੈਂ ਕਿਹਾ ਤੁਸੀਂ ਨਾ ਉੱਥੇ ਲਾਣੀ ਸੀ, ਸਾਡਾ ਘਰ ਹੈ ਨਾ ਉੱਥੇ, ਮੈਂ ਕਿਹਾ ਮੋੜ 'ਤੇ ਨਾ ਗਲੀ ਆਉਂਦੀ ਅੰਦਰ, ਮੈਂ ਕਿਹਾ ਤੁਸੀਂ ਉੱਥੇ ਲਾਣੀ ਸੀ ਰੇਹੜੀ ਆਪਣੀ। ਕਹਿੰਦਾ ਅੱਛਾ, ਕਹਿੰਦਾ ਅਬ ਲਗਾ ਲੂੰ। ਮੈਂ ਕਿਹਾ ਹੁਣ ਤਾਂ ਫਿਰ ਉਹਨੇ ਲਾ ਲਈ ਨਾ ਇੱਕ ਭਾਈ ਨੇ, ਉਦੋਂ ਨਹੀਂ ਲਾਈ ਸੀ। ਮੈਂ ਕਿਹਾ ਤੁਹਾਨੂੰ ਤਾਂ ਹੋ ਗਿਆ ਮਹੀਨਾ, ਇੱਕ ਮਹੀਨਾ ਹੋ ਗਿਆ, ਮੈਂ ਕਿਹਾ ਤੁਹਾਨੂੰ ਤਾਂ 20-22 ਦਿਨ, ਮੈਂ ਕਿਹਾ ਰੇਹੜੀ ਲਾਉਂਦਿਆਂ ਨੂੰ। ਉਹ ਭਾਈ ਨੇ ਹੁਣੀ ਲਾਈ ਆ ਹਜੇ ਪੰਜ ਸੱਤ, ਚਲੋ ਹਫ਼ਤਾ ਹੋ ਗਿਆ, ਹਫ਼ਤਾ, ਹਾਂ ਹਫ਼ਤਾ ਹੀ ਹੋਇਆ, ਹਫ਼ਤੇ ਤੋਂ ਵੱਧ ਨਹੀਂ। ਹੁਣ ਫਿਰ ਉਹ ਕਹੇਗਾ ਵੀ ਪਹਿਲਾਂ ਤਾਂ ਤੂੰ ਉੱਥੇ ਲਾਉਂਦਾ ਤਾਂ ਹੁਣ ਮੈਨੂੰ ਦੇਖ ਕੇ ਤੂੰ ਮੇਰੇ ਕੋਲ ਆ ਕੇ ਲਾਉਣ ਲੱਗ ਗਿਆ। ਇਸ ਤਰ੍ਹਾਂ ਤਾਂ ਚੱਲ ਐਂ ਤਾਂ ਦੁਕਾਨਾਂ 'ਚ, ਹਾਏ ਮੈਂ ਡਰ ਗਈ, ਗੇਟ ਖੁੱਲ੍ਹਿਆ, ਹਾਏ ਦੇਖ ਲਓ, ਨਾਲੇ ਬਲੌਗ ਬਣਾ ਰਹੀ ਹਾਂ, ਡਰ ਗਈ ਮੈਂ। ਦੇਖ ਲੈ ਇੰਨਾ ਕੁ ਦਿਲ ਹੁੰਦਾ, ਹੁਣ ਜੇ ਇੰਨੇ ਸ਼ੇਰ ਬਣਦੇ ਆ। ਸਜਣਾ ਮੈਂ ਡਰ ਗਈ, ਹਾਂ ਇੱਕਦਮ ਡਰ ਗਈ। ਮੈਂ ਕਿਹਾ ਹਾਏ ਇੱਕਦਮ ਕਿਆ ਹੋਇਆ, ਖੜ੍ਹ ਜਾ ਖੋਲ੍ਹਦੀ ਹਾਂ, ਕੁੰਡੀ ਲੱਗੀ ਆ। ਤੇ ਬਸ ਮੈਂ ਮੂੰਗਫਲੀ ਉਹ ਖਾ ਰਹੀ ਤੀ। ਮੂੰਗਫਲੀ ਖਾਂਦੇ ਖਾਂਦੇ ਪਹਿਲਾਂ ਮੈਂਨੇ ਇੱਕ ਭਜਨ ਲਾਇਆ ਹੋਇਆ ਤਾ, ਭਜਨ ਚੱਲ ਰਿਹਾ ਤਾ, ਹੇ ਮਾਲਿਕ ਤੇਰੇ ਬੰਦੇ ਹਮ, ਐਸੇ ਹੋ ਹਮਾਰੇ ਕਰਮ, ਨੇਕੀ ਪੇ ਚਲੇਂ, ਬਦੀ ਸੇ ਟਲੇਂ, ਐਸੇ ਹੱਸਤੇ ਹੁਏ ਨਿਕਲੇਂ ਦਮ। ਮੇਰੀ ਸੰਜਨਾ ਦੇ ਸਕੂਲ ਦੀ ਨਾ ਉਹ ਆ ਇਹ ਪ੍ਰੇਅਰ ਹੈ ਨਾ ਸਨਾ? ਸਨਾ ਇੱਥੇ ਅਕਸ਼ੇ ਉਹ ਕਰ ਗਿਆ ਗਿੱਲਾ, ਮੈਂ ਆ ਕੇ ਦੇਖਿਆ। ਇੱਧਰ ਨੂੰ ਹੋ ਜਾ ਪੁੱਤ, ਇੱਧਰ ਨੂੰ ਹੋ ਜਾ। ਇੱਥੇ ਮੈਂ ਹੁਣ ਦੇਖਿਆ, ਮੈਂ ਕਿਹਾ ਪਾਣੀ ਡੋਲ ਗਿਆ, ਦੇਖ ਲੈ ਗੱਦੇ ਪਰ। ਬਹੁਤ ਤੰਗ ਕਰਦਾ ਸੱਚੀ ਅਕਸ਼ੇ ਤਾਂ। ਇਹ ਸੰਜਨਾ ਦੇ ਸਕੂਲ ਦੀ ਪ੍ਰੇਅਰ ਹੈ, ਮੈਨੂੰ ਨਾ ਆ ਕੇ ਸੁਣਾ ਰਹੀ ਤੀ, ਕਹਿੰਦੀ ਮੰਮੀ ਮੇਰੇ ਸਕੂਲ ਦੀ ਪ੍ਰੇਅਰ ਹੈ ਇਹ, ਕਹਿੰਦੀ ਜਦ ਨਾ ਚੱਲ ਰਹੀ ਬੱਚੇ, ਜਿਹੜੇ ਬੱਚੇ ਸਟੇਜ ਤੇ ਨਾ ਚਾਰ ਪੰਜ ਕੁੜੀਆਂ ਗਾਉਂਦੀਆਂ ਕਿ ਮੁੰਡੇ?
ਕੁੜੀਆਂ।
ਮੁੰਡੋਂ ਕੇ ਆਦਮੀ।
ਹੈਂ?
बच्चे शरारती हैं लड़के।
ਅੱਛਾ, ਕੁੜੀਆਂ ਗਾਉਂਦੀਆਂ ਨੇ। ਕਹਿੰਦੀ ਮੰਮੀ ਕੁੜੀਆਂ ਗਾਉਂਦੀਆਂ ਨੇ। ਕਹਿੰਦੀ ਜਦੋਂ ਗਾ ਰਹੀਆਂ ਹੁੰਦੀਆਂ ਨਾ, ਵੈਸੇ ਵੀ ਜਿਨ੍ਹਾਂ ਦੀ ਥੋੜ੍ਹੀ ਵੋਇਸ ਚੰਗੀ ਹੁੰਦੀ ਆ, ਸਟੇਜ ਪਰ ਵੀ ਉਹਨੂੰ ਇਹ ਚੜ੍ਹਾਉਂਦੇ ਆ। ਕਿ ਜਦੋਂ ਸਾਡੇ ਸਕੂਲ 'ਚ ਅਸੀਂ ਪੜ੍ਹਦੇ ਹੁੰਦੇ ਸੀ, ਸਾਡੇ ਸਕੂਲ 'ਚ ਹੁੰਦੀ ਤੀ ਦੇਹੀ ਸ਼ਿਵਾ ਵਰ ਮੋਹੀ, ਉਹ ਮੈਂ ਭੁੱਲ ਗਈ। ਮੈਂ ਕਿਹਾ ਹੁਣ ਮੈਂ YouTube 'ਤੇ ਕੱਢ ਕੇ ਦੁਬਾਰਾ ਸਿੱਖ ਕੇ ਨਾ, ਮੈਂ ਕਿਹਾ ਮੈਂ ਦੁਬਾਰਾ ਗਾਊਂਗੀ। ਮੈਂ ਕਿਹਾ ਉਹ ਮੇਰੇ ਸਕੂਲ ਦੀ ਹੁੰਦੀ ਤੀ। ਜਦੋਂ ਸਾਡੇ ਸਕੂਲ ਦੇ ਵਿੱਚ ਕੋਈ ਬੱਚਾ ਯੂਨੀਫਾਰਮ ਨਹੀਂ ਪਾ ਕੇ ਆਉਂਦਾ ਹੁੰਦਾ ਤਾਂ ਨਾ, ਬੱਚੇ ਉਹ ਪਾ ਕੇ ਆਉਂਦੇ ਹੁੰਦੇ ਸੀ ਸੂਟ। ਫਿਰ ਸਰ ਕਹਿੰਦੇ ਹੁੰਦੇ ਤੇ ਇੱਦਾਂ ਕਰਿਆ ਕਰੋ, ਸਾਡੇ PT ਵਾਲੇ ਸਰ ਕਹਿੰਦੇ ਹੁੰਦੇ ਤੇ, sorry, DP sir, PT sir ਵੀ DP sir ਦੋਨੋਂ ਕਹਿੰਦੇ ਹੁੰਦੇ ਸੀ, ਕਹਿੰਦੇ ਯੂਨੀਫਾਰਮ ਤਾਂ ਪਾ ਕੇ ਆ ਜਿਆ ਕਰੋ ਤੇ ਸੂਟ ਨੂੰ ਨਾ, ਜਿਹੜਾ ਤੁਹਾਡਾ ਸੂਟ ਹੁੰਦਾ, ਉਹਨੂੰ ਡੰਡੇ ਤੇ ਟੰਗ ਲਿਆ ਕਰੋ, ਅਸੀਂ ਸਮਝ ਜਿਆ ਕਰਾਂਗੇ ਵੀ ਹੁਣ ਤਾਂ ਨਿਆ ਨਵਾਂ ਸੂਟ ਸਮਾਇਆ। ਇੰਨੀ ਹਾਸੀ ਆਉਂਦੀ ਆ। ਤੇ ਜਿਹੜੀ ਮੇਰੇ ਸਕੂਲ 'ਚ ਪੜ੍ਹਾਈ ਹੁੰਦੀ ਤੀ ਨਾ, ਮੈਂ ਕਹਿੰਦੀ ਹਾਂ ਨਾ, ਤੁਸੀਂ ਯਕੀਨ ਮੰਨੋ, ਪੂਰਾ ਮੰਨ ਕੇ ਚੱਲਿਓ ਇਸ ਗੱਲ ਨੂੰ, ਜਿਹੜੀ ਮੈਂ 95 'ਚ, ਹਾਂ, 95 ਦੇ ਵਿੱਚ ਮੈਂ ਲੱਗੀ ਸੀਗੀ ਆਪਣੇ ਸਕੂਲ ਦੇ ਵਿੱਚ, 95 ਦੇ ਵਿੱਚ।
हाँ, दानवी के पापा बिल्ली आंखों वाले हैं।
ਕਿਹੜੀ ਦਾਨਵੀ?
अरे, प्रिंस फर्नीचर वालों की।
ਹਾਂ।
आज मैंने उसकी आंखें भी देखी, खुद उसके पापा ही उसे लेने आया था।
ਅੱਛਾ, ਅੱਛਾ।
मैंने ये वाली गई, मैंने कहा दानवी तेरे को लेने आ गए। मम्मी, इधर वाली दुकान उनकी है, इधर वाली उसके मासड़ की है। चाचू नहीं बोलती ना, वो मासड़ बोलती है।
ਅੱਛਾ, ਅੱਛਾ, ਹੋਣੀ ਬੇਟੇ। हाँ। मैं क्या कह रही थी? ਭੁੱਲ ਗਈ।
हमने कपड़े बता रहे थे जब बच्चा ਨਵੇਂ लेके आता है।
ਹਾਂ, ਸਾਰੇ ਹੀ ਕਹਿੰਦੇ ਹੁੰਦੇ ਤੇ। ਤੇ ਹਾਂ, ਮੈਂ ਕਹਤੀ, ਮੈਂ ਸਾਡੇ ਸਕੂਲ 'ਚ ਇੰਨੀ ਵਧੀਆ ਪੜ੍ਹਾਈ ਸੀ, ਅੱਠ ਪੀਰੀਅਡ ਲੱਗਦੇ ਹੁੰਦੇ ਸੀ, ਅੱਠ ਦੇ ਅੱਠ ਪੀਰੀਅਡ ਦੇ ਵਿੱਚ ਸਾਰੇ ਟੀਚਰ ਨਾ ਹਾਜ਼ਰ ਹੁੰਦੇ ਤੇ ਪੜ੍ਹਾਉਣ ਵਾਸਤੇ।
आपने मुझे 10,000 बारी बता दी।
ਲੈ ਫਿਰ ਬੇਟੇ, ਮੈਂ ਆਪਣੇ ਸਕੂਲ ਦੀ, ਮੇਰੇ ਤਾਂ ਇੱਕ ਭੁੱਲ ਯਾਦਾਂ, ਜੇ ਕਿਤੇ ਮੈਨੂੰ ਹੁਣ ਵੀ ਉਹ ਸਮਾਂ ਕਿਤੇ ਮਿਲ ਜੇ ਨਾ, ਅੱਜ ਵੀ ਮੈਨੂੰ ਉਹ ਸਮਾਂ ਮਿਲ ਜੇ, ਮੈਂ ਭੱਜ ਕੇ ਪੜ੍ਹਨ ਜਾਵਾਂ। ਮੈਂ ਨਾ ਸੁਪਨੇ 'ਚ ਵੀ ਪੜ੍ਹਦੀ, ਮੈਂ ਜੇ ਸਕੂਲ ਜਾਂਦੀ ਹਾਂ ਨਾ ਸੁਪਨੇ ਦੇ ਵਿੱਚ ਵੀ ਉੱਧਰ ਤੇ ਕਦੀ ਤਾਂ ਮੇਰੀ ਚੱਪਲ ਨਿਕਲ ਜਾਂਦੀ, ਫਿਰ ਮੇਰੀ ਚੱਪਲ ਨਹੀਂ ਮਿਲਦੀ ਹੈਗੀ, ਕਦੇ ਬੱਸ ਨਿਕਲ ਜਾਂਦੀ ਆ, ਹੈ ਨਾ, ਵੀ ਕਦੇ ਮੇਰੇ ਸਾਈਕਲ ਤੇ ਮੈਂ ਇਕੱਲੀ ਜਾ ਰਹੀ ਹੁੰਦੀ ਹਾਂ, ਪਿੱਛੇ ਕੈਰੀਅਰ ਨਹੀਂ ਹੁੰਦਾ। ਤੁਸੀਂ ਦੱਸਿਓ ਬਲੌਗ 'ਚ, ਬਲੌਗ ਦੇਖ ਕੇ ਕਮੈਂਟ ਜ਼ਰੂਰ ਕਰਿਓ, ਤੁਹਾਡੇ ਨਾਲ ਵੀ ਇੱਦਾਂ ਹੀ ਹੁੰਦਾ? ਮੇਰੇ ਨਾਲ ਤਾਂ ਹਮੇਸ਼ਾ ਇੱਦਾਂ ਹੁੰਦਾ, ਜਦ ਸੰਜਨਾ ਮੈਨੂੰ ਆਪਣੇ ਸਕੂਲ ਦੀਆਂ ਗੱਲਾਂ ਆ ਕੇ ਦੱਸਦੀ ਹੈ ਨਾ, ਮੈਨੂੰ ਆਪਣਾ ਸਮਾਂ ਸਾਰਾ ਕੁਛ ਯਾਦ ਆ ਜਾਂਦਾ ਹੈ। ਮੈਂ ਕਿਹਾ ਹਾਏ, ਅਸੀਂ ਵੀ ਇੱਦਾਂ ਹੀ ਜਾਂਦੇ ਹੁੰਦੇ ਤੇ ਸਕੂਲ। ਮੈਂ ਕਿਹਾ ਵੀ ਉਹ ਹੁੰਦਾ ਤਾਂ ਵੀ, ਕਿਆ ਕਹਿੰਦੇ ਆ, ਕਦੇ ਮੈਂ ਕਿਹਾ ਸਕੂਲ ਦੀ ਯੂਨੀਫਾਰਮ ਜਾਂ ਚੁੰਨੀ ਹੋਰ ਲੈ ਲਈ ਜਾਂ ਫਿਰ ਚੱਪਲਾਂ ਭੁੱਲ ਗਏ ਘਰ, ਹੈ ਨਾ, ਬੂਟ ਨਹੀਂ ਪਾਏ ਹੈਗੇ, ਬੱਸ ਨਿਕਲ ਗਈ। ਜੇ ਬੱਸ ਨਿਕਲ ਗਈ, ਸਾਈਕਲ ਤੇ ਜਾ ਰਹੇ ਹਾਂ ਤਾਂ ਸਾਈਕਲ ਦਾ ਮੁਰਲਾ ਮੁਰਲਾ ਹਿੱਸਾ ਹੈਗਾ, ਪਿਛਲਾ ਹੈ ਹੀ ਨਹੀਂ। ਐਵੇਂ ਨਾ ਮੇਰੇ ਨਾਲ ਹਮੇਸ਼ਾ ਕਿੰਨੇ ਵਾਰੀ ਮੈਨੂੰ ਇਸ ਗੱਲ ਦਾ ਵੀ ਸੁਪਨਾ ਆਇਆ। ਪਰ ਮੈਂ ਫਿਰ ਕਹਿ ਰਹੀ ਹਾਂ, ਜੇ ਕਿਤੇ ਮੇਰੀ ਕਿਸਮਤ 'ਚ ਹੋਰ ਜ਼ਿਆਦਾ, ਬਹੁਤ ਜ਼ਿਆਦਾ ਪੜ੍ਹਾਈ ਹੁੰਦੀ ਨਾ, ਮੈਂ ਟਿਕਣ ਵਾਲਿਆਂ 'ਚ ਤਾਂ ਹੈ ਨਹੀਂ ਸੀ ਕਿ ਮੈਂ ਵਿਹਲੀ ਬੈਠ ਕੇ ਖਾਣ। ਮੈਂ ਤਾਂ ਹੁਣ ਨਹੀਂ ਟਿਕਦੀ। ਮੈਂ ਸੋਚਦੀ ਹਾਂ ਜੇ ਮੈਂ ਰਾਤ ਨੂੰ ਵੀ ਕੰਮ ਕਰਾਂ, ਮੈਂ ਆਹ ਵੀ ਕਰਾਂ, ਮੈਂ ਆਹ ਵੀ ਕਰਾਂ।
ਤੇ ਪਰ ਕਿ ਨਾ ਮਜਬੂਰ ਆ, ਮੇਰਾ ਘਰ ਨਹੀਂ ਕੋਈ ਸਾਂਭਣ ਵਾਲਾ ਹੈਗਾ ਨਹੀਂ, ਮੈਂ ਵਾਧੂ ਹੋਰ ਵੀ ਇੰਨਾ ਕੰਮ ਕਰਾਂ। ਤੇ ਇਸੀ ਕਰਕੇ ਅੱਜ ਬਲੌਗ ਮੈਂ ਇਸੀ ਇੱਕ ਚੀਜ਼ ਦਾ ਬਣਾ ਰਹੀ ਹਾਂ। ਹੁਣ ਕੱਲ੍ਹ ਨੂੰ ਆਣਗੇ ਬਹੁਤ ਸੋਹਣੇ ਸੋਹਣੇ, ਦੇਖਦੇ ਹਾਂ ਭਾਂਡਿਆਂ ਦੇ ਬਲੌਗ ਆਣਗੇ ਹੋਣਗੇ। ਅੱਜ ਮੇਰੇ ਕੋਲ ਕੋਈ ਹੋਰ ਬਲੌਗ ਹੈ ਨਹੀਂ ਸੀ, ਮੇਰੇ ਤੋਂ ਘਰ ਤੋਂ ਬਾਹਰ ਨਹੀਂ ਜਾਇਆ ਗਿਆ ਹੈਗਾ, ਇਸ ਕਰਕੇ ਫਿਰ ਮੈਂਨੇ ਅੱਜ ਗੱਲਾਂ ਬਾਤਾਂ ਦਾ ਬਲੌਗ ਬਣਾਇਆ। ਤੇ ਇਹ ਵੀ ਪਰ ਜ਼ਰੂਰੀ ਸੀ ਕੁਛ ਹੈ।
ਕੋਟੀ ਪਾਇਆ ਹੈ?
ਨਾ, ਨੀਚੇ ਲਿਆਉਂਗੀ ਚੱਕ ਕੇ। ਤੇ ਇਸੀ ਕਰਕੇ ਨਾ ਇਹ ਵੀ ਯਾਦਾਂ ਪਿਛਲੀਆਂ ਯਾਦ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ। ਇਹਨਾਂ ਦੇ ਸਹਾਰੇ ਤਾਂ ਅਸੀਂ ਜੀ ਰਹੇ ਹਾਂ, ਪਿਛਲੀਆਂ ਯਾਦਾਂ ਨੂੰ ਯਾਦ ਕਰਕੇ। ਨਾਲੇ ਸਮਾਂ ਇੰਨਾ ਅੱਛਾ, ਨਾਲੇ ਫੀਸ ਇੰਨੀ ਘੱਟ, ਨਾਲੇ ਪੜ੍ਹਾਈ। ਮੈਂ ਕਹਿੰਦੀ ਹਾਂ, ਅੰਬਾਲੇ ਦੇ ਵਿੱਚ ਪੂਰੇ ਕਿਸੇ ਸਕੂਲ 'ਚ ਇੰਨੀ ਪੜ੍ਹਾਈ ਨਹੀਂ ਹੋਣੀ ਜਿੰਨੀ ਮੇਰੇ ਸਕੂਲ 'ਚ ਇੰਨੀ ਪੜ੍ਹਾਈ ਸੀ। ਇੱਕ ਇੱਕ ਪੀਰੀਅਡ ਲੱਗਦਾ ਹੁੰਦਾ ਤਾਂ ਇੱਕ ਇੱਕ ਚੀਜ਼ ਇੱਕ ਇੱਕ ਗੌਰ ਤੇ ਪੜ੍ਹਾਈ ਜਾਂਦੀ ਹੁੰਦੀ ਸੀ। ਮੇਰਾ ਨਾ ਇੱਕ ਸਰ ਨਾ ਇੱਥੋਂ ਹੀ ਜਾਂਦਾ ਹੁੰਦਾ ਸੀ ਅੰਬਾਲੇ ਤੋਂ। ਮੈਂ ਨਾ ਹੁਣ ਸਕੂਲ 'ਚ ਜਾਊਂਗੀ ਆਪਣੇ 'ਚ ਜਿੱਥੇ ਮੈਂ ਪੜ੍ਹ ਕੇ ਆਈ ਹਾਂ। 99 ਦੇ ਵਿੱਚ ਮੈਂ ਹਟੀ ਸੀ। 99 ਦੇ ਵਿੱਚ ਉਹ ਸਰ ਹੈਗੇ ਸੀ, ਉਹ ਅੰਬਾਲੇ ਤੋਂ ਆਉਂਦੇ ਸੀ। ਮੈਂ ਉਹਨਾਂ ਦਾ ਪੂਰਾ ਰਿਕਾਰਡ ਕਢਵਾ ਕੇ ਲੈ ਕੇ ਆਉਂਗੀ, ਪਤਾ ਚੱਲ ਜੇਗਾ। ਫੋਨ ਤਾਂ ਉਦੋਂ ਹੁੰਦੇ ਨਹੀਂ ਸੀ, ਪਰ ਉਹਨਾਂ ਦਾ ਉਹ ਸਰ ਉਦੋਂ ਹੈਗਾ ਸੀ ਬੇਟੇ 60-65 ਸਾਲਾਂ ਦਾ, ਹਜੇ ਰਿਟਾਇਰ ਹੋਇਆ ਨਹੀਂ ਸੀ, ਹੋਣੇ ਵਾਲਾ ਤਾਂ।
कितने सालों का था वो सर?
ਉਹਨਾਂ ਨੇ ਉਹ ਪ੍ਰਿੰਸੀਪਲ ਵੀ ਰਹੇ। ਫਿਰ ਉਹਨਾਂ ਨੇ ਨਾ ਖੁਦ ਪ੍ਰਿੰਸੀਪਲ ਦਾ ਅਹੁਦਾ ਛੋੜਿਆ ਤਾਂ ਉਹ ਕਹਿੰਦੇ ਵੀ ਮੈਂ ਪਤਾ ਨਹੀਂ ਕਿਉਂ ਛੋੜਿਆ ਤਾਂ, ਮੈਨੂੰ ਇਸ ਗੱਲ ਦਾ ਵੀ ਨਹੀਂ ਪਤਾ ਹੈਗਾ ਵੈਸੇ ਬੇਟੇ, ਉਹ ਪ੍ਰਿੰਸੀਪਲ ਵੀ ਰਹੇ ਸੀ।
ये मुझे खाने का बहुत दिल करता है।
ਤੇ ਮੈਂ ਉਹ ਸਰ ਦਾ ਪਤਾ ਕਢਵਾਉਂਗੀ, ਉਹ ਅੰਬਾਲੇ ਦੇ ਵਿੱਚ ਹੀ ਰਹਿੰਦੇ ਨੇ, ਫਿਰ ਮੈਂ ਜ਼ਰੂਰ ਆਪਣੇ ਸਰ ਨੂੰ ਮਿਲ ਕੇ ਆਉਂਗੀ। ਮੇਰਾ ਤੇ ਪਤਾ ਨਹੀਂ ਉਹ SST, ਯਾਨੀ ਕਿ ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ ਸਮਾਜਿਕ ਸਿੱਖਿਆ, ਹੁਣ ਉਸ ਦਾ ਨਾਮ ਰੱਖਿਆ ਗਿਆ SST। ਤੇ ਉਹ ਸਾਨੂੰ SST ਪੜ੍ਹਾਉਂਦੇ ਹੁੰਦੇ ਸੀ। ਮੈਂ ਜ਼ਰੂਰ ਪਤਾ ਕਰੂੰਗੀ ਔਰ ਜ਼ਰੂਰ ਮਿਲ ਕੇ ਆਉਂਗੀ, ਚਾਹੇ ਸਰ ਨਾ ਕਿ ਅੰਬਾਲੇ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਏ, ਭਾਵੇਂ ਉਹ ਕੈਂਟ 'ਚ ਹੋਏ, ਭਾਵੇਂ ਸਿਟੀ 'ਚ ਹੋਏ, ਭਾਵੇਂ ਕਿਸੇ ਵੀ ਸੈਕਟਰਾਂ 'ਚ ਹੋਏ।
संडे से अंबाले से आते थे सर?
ਅੰਬਾਲੇ ਤੋਂ ਸਰ ਜਾਂਦੇ ਹੁੰਦੇ ਤੇ ਰਾਜਪੁਰੇ ਤੱਕ ਬੱਸ ਦੇ ਵਿੱਚ ਜਾਂ ਟ੍ਰੇਨ 'ਚ ਚਲੇ ਜਾਂਦੇ ਹੁੰਦੇ ਸੀ ਸ਼ਾਇਦ। ਨਹੀਂ, ਸੌਰੀ, ਟ੍ਰੇਨ 'ਚ ਜਾਂਦੇ ਹੁੰਦੇ ਸੀ ਸਰ।
मेरी एक मैडम है, वो राजपुरे से आती है।
ਅੱਛਾ, ਉਹ ਬੇਟੇ
डर लगता है मुझे, बहुत तीखी है वो।
ਅੱਛਾ, ਤੇ ਪਰ ਮੈਂ ਉਹ ਸਰ ਦਾ ਨਾ ਜ਼ਰੂਰ ਪਤਾ ਕਢਵਾਉਂਗੀ। ਸਰ ਦਾ ਪਤਾ ਕਢਵਾ ਕੇ ਨਾ ਮੈਂ ਸਰ ਨੂੰ ਮਿਲ ਕੇ ਜ਼ਰੂਰ ਆਉਂਗੀ, ਚਾਹੇ ਸਰ ਨਾ ਅੰਬਾਲੇ ਦੇ ਕਿਸੇ ਵੀ ਕੋਨੇ 'ਚ ਹੋਏ, ਮੈਂ ਸਰ ਨੂੰ ਲੱਭ ਕੇ ਹਟੂੰਗੀ। ਮੈਂ ਇੱਕ ਵਾਰੀ ਜਿਹੜੀ ਗੱਲ ਠਾਣ ਲਾਂ ਨਾ, ਉਹਨੂੰ ਪੂਰਨ ਕਰਕੇ ਹੀ ਹਟਦੀ ਹੁੰਦੀ ਹਾਂ। ਤੇ ਫਿਰ ਮੈਨੂੰ ਪਰ ਮੇਰਾ ਬੇਟਾ ਕਹਿੰਦਾ ਵਾ ਨਾ, ਹੱਸਣ ਵਾਲੀ ਗੱਲ ਨਹੀਂ ਹੈਗੀ ਜੀ, ਕਿਉਂ ਮੈਂ ਆਪਣੇ ਗੁਰੂ ਤੇ ਹੱਸਾਂ? ਤੇ ਮੇਰੇ ਗੁਰੂ ਜੀ ਆ ਜਿਨ੍ਹਾਂ ਨੇ ਮੈਨੂੰ ਪੜ੍ਹਾਇਆ, ਬਹੁਤ ਵਧੀਆ ਪੜ੍ਹਾਉਂਦੇ ਹੁੰਦੇ ਸੀ। ਕਹਿੰਦੇ ਮੰਮੀ ਪਰ ਇਹ ਵੀ ਹੈ, ਚਲੋ ਇਹ ਤਾਂ ਰੱਬ ਦੀ ਕਰਨੀ, ਕਹਿੰਦੇ ਪਰ ਇਹ ਵੀ ਜ਼ਰੂਰ ਪਤਾ ਕਰੀਂ ਵੀ ਸਰ ਹੈਗੇ ਵੀ ਆ ਕਿ ਪਰਮਾਤਮਾ ਨੂੰ ਪਿਆਰੇ ਹੋ ਗਏ। ਮੈਂ ਕਿਹਾ ਕੋਈ ਨਾ, ਵੀ ਉਹ ਵੀ ਮੈਂ ਪਤਾ ਕਰਾਉਂਗੀ ਬੇਟੇ। ਮੈਂ ਕਿਹਾ ਅੱਗੇ ਤੇ ਅੱਗੇ ਸਰ ਵੀ ਜੋ ਆਪਣੇ ਹੋਰ ਸਬਜੈਕਟ ਜਿਹੜੇ ਪੜ੍ਹਾਉਣੇ ਹੁੰਦੇ ਨੇ, ਮੇਰੀ ਇੱਕ ਅਸ਼ਵਿੰਦਰ ਮੈਡਮ ਸੀ, ਉਹ ਮੈਨੂੰ ਇੰਨਾ ਪਿਆਰ ਕਰਦੇ ਹੁੰਦੇ ਤੇ ਹਿੰਦੀ ਟੀਚਰ ਸੀ ਬਹੁਤ ਜ਼ਿਆਦਾ। ਤੇ ਮੈਂ ਉਹ ਹੈਗੇ ਆ, ਬਾਕੀ ਤਾਂ ਸਾਰੇ ਰਿਟਾਇਰ ਹੋ ਗਏ, ਹਜੇ ਮੈਡਮ ਦੀ ਤਾਂ ਏਜ ਹੈ ਨਹੀਂ। ਉਦੋਂ ਮੈਡਮ ਹੈਗੇ ਸੀ 25-30 ਕੁ ਸਾਲਾਂ ਦੇ, 30 ਕੁ ਸਾਲਾਂ ਦੇ ਸੀ, ਇਸ ਤੋਂ ਵੱਧ ਨਹੀਂ ਹੈਗੇ ਸੀ ਮੈਮ ਉਦੋਂ। ਪਰ ਉਹ ਮੈਮ ਤਾਂ ਹਜੇ ਵੀ ਮਤਲਬ ਕਿ ਹੁਣ ਹੋਣੇ ਵਾਲੇ ਆ ਰਿਟਾਇਰ, ਕਿਉਂਕਿ 30 ਸਾਲ ਹੋ ਗਏ ਮੈਨੂੰ ਸਕੂਲ ਤੋਂ ਹਟੀ ਨੂੰ।
ਤੇ ਮੈਡਮ ਦੀ ਰਿਟਾਇਰਮੈਂਟ ਦੇ ਵਿੱਚ ਵੀ ਹੋ ਗਏ 30 ਸਾਲ, ਕਿਉਂਕਿ ਉਦੋਂ ਮੈਡਮ ਦੀ ਏਜ 30 ਕੁ ਸਾਲਾਂ ਦੀ ਸੀ ਤੇ ਨਵਾਂ ਨਵਾਂ ਵਿਆਹ ਹੋ ਕੇ ਹਟਿਆ ਸੀ ਮੈਡਮ ਦਾ। ਚਲੋ ਹਾਲੇ ਜੇ ਨਹੀਂ ਵੀ ਹੋਏ ਹੋਣੇ, ਬਸ 5-4 ਸਾਲਾਂ ਨੂੰ ਹੋ ਜਾਣਗੇ। ਪਰ ਨੇੜੇ। ਐਸ਼ਵਰਿਆ ਨਹੀਂ, ਅਸ਼ਵਿੰਦਰ, ਅਸ਼ਵਿੰਦਰ ਕੌਰ ਤਿੱਖੀ ਜਿਹੀ ਸੀਗੀ, ਚੂੜਾ ਪਾ ਕੇ ਆਉਂਦੇ ਹੁੰਦੇ ਸੀ। ਮੈਮ ਦਾ ਵਿਆਹ ਹੋਇਆ ਸੀ ਤੇ ਐਂ ਬਾਲ ਜਿਹੇ ਚੱਕ ਕੇ ਨਾ ਇੱਥੋਂ ਬਹੁਤ ਸੋਹਣੇ ਸੂਈਆਂ ਲਾ ਕੇ ਆਉਂਦੇ ਹੁੰਦੇ ਸੀ। ਹੁਣ ਜਿਹੜੀਆਂ ਮੇਰੀਆਂ ਸਹੇਲੀਆਂ ਨਾ ਮੇਰਾ ਬਲੌਗ ਦੇਖਣਗੀਆਂ ਨਾ ਅੱਜ ਰਾਤ ਨੂੰ, ਉਹ ਸਮਝ ਜਾਣਗੀਆਂ ਮੈਂ ਕਿਹੜੀ ਟੀਚਰ ਦੀ ਗੱਲ ਕਰਦੀ ਹਾਂ। ਇੱਕ ਮਮਤਾ ਮੈਡਮ ਹੁੰਦੇ ਸੀ, ਇੱਕ ਕਿਰਨ ਮੈਡਮ ਹੁੰਦੇ ਸੀ।
10 ਮਿੰਟ ਰਹਿ ਗਏ।
ਇਹ ਸਾਰੇ, ਕਿਰਨ ਮੈਡਮ, ਮਮਤਾ ਮੈਡਮ, ਇਹ ਬਹੁਤ ਸਾਰੀਆਂ ਹੋਰ ਵੀ ਮੈਡਮਾਂ ਦੇ, ਮੈਨੂੰ ਕੱਲੀ ਕੱਲੀ ਮੈਡਮ ਦਾ ਨਾਮ ਯਾਦ ਹੈ। ਇਹ ਸਾਰਾ ਚੰਡੀਗੜ੍ਹ ਤੋਂ ਸਟਾਫ ਆਉਂਦਾ ਹੁੰਦਾ ਸੀ, ਐਨ ਪੂਰਾ ਚੰਡੀਗੜ੍ਹ ਤੋਂ, ਕੋਈ ਪਿੰਡ ਤੋਂ ਨਹੀਂ, ਐਨ ਪ੍ਰੋਪਰ ਚੰਡੀਗੜ੍ਹ ਤੋਂ ਕੁਝ ਮੈਡਮਾਂ।
मेरे मारा था।
ਕੋਈ ਨਾ। ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਠੰਡ ਬਹੁਤ ਹੋ ਗਈ ਆ, ਮੈਂ ਵੀ ਕਿਚਨ 'ਚ ਜਾਵਾਂ। ਤੇ ਆਪਾਂ ਤਾਂ ਖਾਣੀ ਨਹੀਂ ਰੋਟੀ, ਆਪਾਂ ਤਾਂ ਹੁਣੇ 5:45 ਵਜੇ ਖਾ ਕੇ ਹਟੇ ਆ ਤਿੰਨੋਂ ਮਾਂ ਪੁੱਤ।
बहुत प्यारा, बेचारे मेरे लिए वेट करते हैं।
ਹੋਰ ਤੇ ਅੱਜ ਨਾ ਲੇਟ ਹੋ ਗਿਆ, ਅੱਜ ਨਾ ਘਰ ਕੋਈ ਆ ਗਿਆ ਸੀ। ਅੱਜ ਦੋ ਆਂਟੀਆਂ ਆਈਆਂ, ਉਹਨਾਂ ਕੋਲ ਬੈਠਣ ਕਰਕੇ ਮੈਨੂੰ ਥੋੜ੍ਹਾ ਟਾਈਮ ਹੋ ਗਿਆ। ਫਿਰ ਜਦੋਂ ਕੋਈ ਆਪਣੇ ਘਰ ਆਉਂਦਾ, ਆਪਾਂ ਨੂੰ ਬੈਠਣਾ ਪੈਂਦਾ, ਕੰਪਨੀ ਦੇਣੀ ਪੈਂਦੀ ਹੈ ਬੈਠਣ ਦੀ, ਤੇ ਜ਼ਰੂਰੀ ਹੈ ਵੀ। ਤੇ ਫਿਰ ਬਸ ਮੈਂ ਇੱਦਾਂ ਹੀ ਗੱਲਾਂ ਬਾਤਾਂ ਕਰਦੀ ਰਹਿ ਗਈ। ਚਲੋ ਜੀ, ਅੱਜ ਦਾ ਬਲੌਗ ਇੱਥੇ ਹੀ ਐਂਡ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।